ਡਾਇਰੈਕਟਰ ਹਿਸਟਰੀ 'ਚ ਨਹੀਂ ਹੋਏ। ਪੰਜਾਬੀ ਸੰਗੀਤ ਨੂੰ ਇੱਕ ਨਵੀਆਂ, ਅਸੀਂ ਸਭ ਲੋਕ ਜਿੰਨੇ ਵੀ ਫਨਕਾਰ ਆ, ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਔਰ ਪੰਜਾਬ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ।
ਤੇ ਕਹਿ ਰਹੇ ਬਰੀਕੀਆਂ ਕਾਫੀਆਂ ਸੀਗੀਆਂ ਉਹਨਾਂ ਕੋਲ, ਜਿੰਦਾ ਦਿਲ ਸੀਗੇ।
ਅਰੇ ਬਰੀਕੀਆਂ, ਬਰੀਕੀ ਦਾ ਮਤਲਬ ਹੁੰਦਾ ਕਿ ਇੰਤਹਾ ਰਿਫਾਈਨਨੈਸ ਦੀ। ਉੱਥੋਂ ਤਾਂ ਜਿੱਥੇ ਲੋਕੀ ਐਂਡ ਕਰਦੇ, ਉੱਥੋਂ ਉਹ ਸ਼ੁਰੂ ਹੁੰਦੇ ਸਨ। ਉਹਨਾਂ ਨੂੰ ਐਵੇਂ ਨਹੀਂ ਉਸਤਾਦ charanjit ahuja ਕਿਹਾ ਜਾਂਦਾ ਸੀ।
ਕਹਿ ਰਹੇ ਕਿ ਮਿਊਜ਼ਿਕ ਦਾ ਸਰਤਾਜ ਕਿਹਾ ਜਾਂਦਾ ਸੀ ਔਰ ਕਹਿ ਰਹੇ ਕਿ ਅੱਜ ਇੱਕ ਯੁੱਗ ਖਤਮ।
ਸਮਰਾਟ, ਮਿਊਜ਼ਿਕ ਸੰਗੀਤ ਸਮਰਾਟ। ਬਸ ਕੁਛ ਨਹੀਂ ਕਰ ਸਕਦੇ, ਇੱਥੇ ਆ ਕੇ ਸਭ ਬੇਵੱਸ ਹੈ। ਮੈਂ ਰੋਈ ਜਾਂਦਾ ਸੀ, ਆਉਂਦਾ ਤੇ ਨਾਲੇ ਕਹੀ ਜਾਂਦਾ ਸੀ, ਕਿਉਂਕਿ ਇੱਕ ਇੱਕ ਕਰਕੇ ਸਾਥੀ ਟੁਰੇ ਜਾ ਰਹੇ ਆ। ਆਹ ਪਿੱਛੇ ਜਿਹਾ ਭੱਲਾ ਸਾਹਿਬ ਨੂੰ ਕੀਤਾ, ਹੋਰ ਬਹੁਤ ਸਾਰੇ ਸਾਥੀ ਚਲੇ ਗਏ। ਤੇ ਸ਼ਿਵ ਮੈਨੂੰ ਯਾਦ ਆ ਰਿਹਾ ਸੀ, ਸ਼ਿਵ ਬਟਾਲਵੀ, ਤੈਨੂੰ ਦਿਆਂ ਹੰਝੂਆਂ ਦਾ ਪਹਾੜਾ ਨੀ, ਪੀੜਾਂ ਦਾ ਪਰਾਗਾ ਭੁੰਨਦੇ, ਛੇਤੀ ਛੇਤੀ ਕਰੀ ਮੈਂ ਤੇ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਟੁਰ ਗਿਆ ਪੂਰ ਨੀ। ਉਸ ਪਿੰਡ ਦਾ ਰਾਹ, ਆਹ ਪਿੰਡ ਜਿਹੜਾ, ਉਸ ਪਿੰਡ ਦਾ ਸੁਣੀ ਦਾ ਰਾਹ ਮਾੜਾ, ਪੀੜਾਂ ਦਾ ਪਰਾਗਾ। ਅੱਜ ਦੁੱਖਾਂ ਦਾ, ਪੀੜਾਂ ਦਾ ਦੱਸਦੇ ਸੂਰਜ ਨੂੰ ਵੀ ਗ੍ਰਹਿਣ ਲੱਗਾ ਹੋਇਆ ਤੇ ਸਾਡਾ ਸੂਰਜ ਪੰਜਾਬੀ ਸੰਗੀਤ ਜਗਤ ਦਾ ਵੀ ਅੱਜ ਅਸਤ ਹੋ ਗਿਆ।
ਠੀਕ।
ਠੀਕ।